Sandesh ਅੱਜ ਅਸੀਂ ਪਹੁੰਚੇ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਨਬੀਨਗਰ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਬਲਾਕ ਪ੍ਰਧਾਨ ਸੋਸ਼ਲ ਮੀਡੀਆ ਦੇ ਗੁਰਪ੍ਰੀਤ ਸਿੰਘ ਜੀ ਨਬੀਨਗਰ ਮੌਜੂਦ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਅੱਛਾ ਸਰ, ਹੁਣ ਲੋਕ ਸਭਾ ਚੋਣਾਂ ਦੀਆਂ ਕਾਫੀ ਤਿਆਰੀਆਂ ਚੱਲ ਰਹੀਆਂ ਨੇ, ਪਿੰਡ ਪ੍ਰਤੀ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਚੱਲ ਰਿਹਾ ਆ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਜੋ ਕੱਲ੍ਹ ਕਾਗਜ਼ ਭਰ ਕੇ ਆਏ ਨੇ ਗੁਰਦਾਸਪੁਰ ਦੇ ਵਿੱਚ, ਲੋਕ ਪ੍ਰਿਯੰਤਾ ਕਿੱਦਾਂ ਦੀ ਲੱਗਦੀ ਹੈ, ਕਿਵੇਂ ਦੀ ਸਪੋਰਟ ਲੱਗਦੀ ਹੈ ਤੁਹਾਨੂੰ?
ਵੇਖੋ ਜੀ, ਬਹੁਤ ਹੀ ਵਧੀਆ ਸਪੋਰਟ ਆ।
ਜੀ।
ਸਭ ਤੋਂ ਵੱਡਾ ਇਕੱਠ ਪਹਿਲਾਂ ਤਾਂ ਕੀਤਾ ਕਿ ਜਦੋਂ ਇੱਥੇ ਰੈਲੀ ਕੀਤੀ ਆਪਾਂ ਕਲਾਨੌਰ ਦੇ ਵਿੱਚ, ਇੱਕ ਇਤਿਹਾਸਿਕ ਰੈਲੀ ਕੀਤੀ ਆ।
ਜੀ, ਕਲਾਨੌਰ ਦੇ ਵਿੱਚ ਜੀ। ਸਰ, ਕਿੰਨੀਆਂ ਗੱਡੀਆਂ ਦੇ ਕਾਫਲੇ ਦੇ ਨਾਲ ਤੁਸੀਂ ਉੱਥੇ ਪਹੁੰਚੇ?
ਮੈਂ ਛੇ ਗੱਡੀਆਂ ਅਤੇ ਸੌ ਬੰਦੇ ਦੇ ਨਾਲ ਉੱਥੇ ਪਹੁੰਚਿਆ ਹਾਂ ਜੀ, ਮਾਰਕੀਟ ਕਮੇਟੀ ਸਰਦਾਰ ਰਣਜੀਤ ਸਿੰਘ ਬਾਠ ਦੀ ਅਗਵਾਈ ਦੇ ਵਿੱਚ ਜੀ, ਅਤੇ ਬਹੁਤ ਹੀ ਜ਼ਿਆਦਾ ਉੱਥੇ ਇਕੱਠ ਸੀ ਅਤੇ ਬਹੁਤ ਵਧੀਆ ਹਲੂਣਾ ਮਿਲ ਰਿਹਾ ਜੀ।
ਜੀ। ਜੀ। ਜੀ।
ਹਾਂਜੀ,
ਠੀਕ ਹੈ ਜੀ। ਤੇ ਸਰ, ਹੁਣ ਆਪਾਂ ਗੱਲ ਕਰਨੀ ਚਾਹਾਂਗੇ ਤੁਹਾਡੇ ਨਾਲ ਕਿ ਜਿਵੇਂ ਸਰ ਆਪਾਂ ਕੋਈ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਅਗਾੜੀ ਕੋਈ ਅਪੀਲ ਕਰੀਏ ਕਿ ਤਾਂ ਜੋ ਕਿ ਸਾਡੇ ਲੋਕ ਸਭਾ ਦੇ ਵਿੱਚ ਇਹ ਜਿੱਤ ਕੇ ਜਾਣ, ਸਾਡੇ ਹਲਕਾ ਜਿਹੜਾ ਬਾਰਡਰ ਏਰੀਆ, ਪਛੜ ਏਰੀਆ ਪੈ ਜਾਂਦਾ ਆ ਹਲਕਾ ਡੇਰਾ ਬਾਬਾ ਨਾਨਕ, ਸਾਡੇ ਕੋਈ ਏਰੀਆ ਨੂੰ ਇੰਡਸਟਰੀ ਪ੍ਰੋਵਾਈਡ ਹੋ ਸਕੇ, ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੇ, ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਮਿਲ ਸਕੇ। ਕੀ ਕਹਿਣਾ ਚਾਹੋਗੇ ਸਰ ਇਸ ਬਾਰੇ?
ਬਿਲਕੁਲ ਜੀ, ਇਸ ਬਾਰੇ ਗੱਲ ਹੋਈ ਹੈ ਇਸ ਮੁੱਦੇ 'ਤੇ।
ਜੀ।
Sardar Ranjit Singh Bath, chairman market committee Kalanaur ਸਾਹਿਬ ਨਾਲ ਵੀ ਕੀਤੀ ਅਸੀਂ।
ਜੀ।
ਉਹਨਾਂ ਨੂੰ ਨਾਲ ਲੈ ਕੇ ਅਸੀਂ ਅਮਨ ਸ਼ੇਰ ਸਿੰਘ ਸੈਰੀ ਕਲਸੀ, ਜੋ ਕਿ ਸਾਡੇ ਲੋਕ ਸਭਾ ਦੇ ਮੈਂਬਰ ਨੇ ਇਸ ਟਾਈਮ 'ਤੇ, ਅਤੇ ਵਾਹਿਗੁਰੂ ਕਿਰਪਾ ਕਰੇ ਤਾਂ ਚਲੋ ਆਉਣ ਵਾਲੇ ਟਾਈਮ 'ਚ ਸਾਡੇ ਐਮ ਪੀ ਵੀ ਹੋਣਗੇ, ਅਤੇ ਉਹਨਾਂ ਨਾਲ ਕੀਤੀ ਹੈ ਗੱਲ।
ਜੀ, ਜੀ।
ਉਹ ਐਮ ਪੀ ਉਹਨਾਂ ਨੂੰ ਲੋਕਾਂ ਨੂੰ ਅਪੀਲ ਕਰਦੇ ਆ ਸਾਰੀ ਦੁਨੀਆ ਨੂੰ ਵੀ ਉਹਨਾਂ ਨੂੰ ਜਿਤਾਓ, ਐਮ ਪੀ ਬਣਾਓ, ਅਤੇ ਆਪਣੀ ਕਲਾਨੌਰ ਦੀ ਪੰਚਾਇਤ ਬਹੁਤ ਜ਼ਿਆਦਾ ਵਾ, ਇੱਥੇ ਇੰਡਸਟਰੀ ਜ਼ਰੂਰ ਆਏਗੀ ਜੀ। ਇਸ ਬਾਰੇ ਕੀਤੀ ਹੈ ਗੱਲ ਆਪਾਂ।
ਠੀਕ ਹੈ ਜੀ। ਤੇ ਸਰ, ਹੁਣ ਆਪਾਂ ਗੱਲ ਕਰਨੀ ਚਾਹਾਂਗੇ ਕਿ ਸੀ ਐਮ ਸਾਹਿਬ ਨੇ ਵਾਅਦੇ ਬੜੇ ਕੀਤੇ ਸੀ, ਹੁਣ ਅਕਾਲੀ ਦਲ ਦੇ ਓਪੋਜਿਟ ਪਾਰਟੀਆਂ ਵੀ ਇੰਨੀ ਗੱਲ ਕਹਿ ਰਹੀਆਂ ਕਿ ਦੋ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ। ਸਰ, ਕੀ ਕੀ ਕੰਮ ਕੀਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੁਣ ਤੱਕ?
ਕਿਉਂ ਨਹੀਂ ਕੰਮ ਕੀਤੇ ਜੀ? ਵੇਖੋ, ਜੇ ਬਿੱਲ ਮਾਫ ਹੋਇਆ ਤਾਂ ਉਹ ਕੋਈ ਅਕਾਲੀ ਨਹੀਂ ਵੇਖਿਆ, ਕੋਈ ਕਾਂਗਰਸ ਨਹੀਂ।
ਜੀ।
ਪਹਿਲਾਂ ਚਾਲੀ ਚਾਲੀ ਹਜ਼ਾਰ ਰੁਪਈਆ ਬਿੱਲ ਆਉਂਦਾ ਸੀ, ਪੰਦਰਾਂ ਪੰਦਰਾਂ ਹਜ਼ਾਰ ਕਈਆਂ ਦਾ ਆਉਂਦਾ ਸੀ, ਛੋਟੇ ਘਰਾਂ ਦਾ ਪੰਦਰਾਂ ਪੰਦਰਾਂ ਹਜ਼ਾਰ, ਦਸ ਦਸ ਹਜ਼ਾਰ। ਹੁਣ ਹਰ ਇੱਕ ਦਾ ਘਰ ਜ਼ੀਰੋ ਬਿੱਲ ਆਉਣ ਡਿਆ ਜੀ। ਵੇਖੋ, ਉਹ ਪੈਸੇ ਇੱਕ ਹਿਸਾਬ ਦੀ ਲੌਂਗ ਟਰਮ ਪੈਨਸ਼ਨ ਲੱਗ ਗਈ ਆ। ਉਹ ਪੈਸੇ ਕਿਤੇ ਵੀ ਯੂਜ ਹੋ ਸਕਦੇ ਜੀ ਕਿਸੇ ਦੇ ਵੀ, ਪਹਿਲਾਂ ਉਹ ਬਿੱਲ 'ਚ ਨਿਕਲ ਜਾਂਦੇ ਸੀ।
ਜੀ।
ਅਤੇ ਬਾਕੀ ਐਸ ਐਸ ਐਫ ਦੀਆਂ ਗੱਡੀਆਂ ਨੇ, ਸ ਸੜਕ ਸੁਰੱਖਿਆ ਫੋਰਸ ਦਿੱਤੀ ਹੈ।
ਜੀ।
ਕੋਈ ਵੀ ਵਾਹਿਗੁਰੂ ਰੱਬ ਨਾ ਕਰੇ ਕਿ ਕੋਈ ਗੱਲਬਾਤ ਹੋ ਜਾਂਦੀ ਆ, ਉਸੇ ਟਾਈਮ 'ਤੇ ਪਹੁੰਚਦੀਆਂ ਨੇ। ਹਜੇ ਆਹ ਕੱਲ੍ਹ ਹੀ ਮੈਨੂੰ ਪੰਪ 'ਤੇ ਮਿਲੀ ਆ ਕੋਟਲੀ, ਉੱਥੇ ਮੈਂ ਵੇਖਿਆ ਬਹੁਤ ਵਧੀਆ ਟੈਕਨੋਲੋਜੀ ਦੀ ਗੱਡੀ ਹੈ ਜੀ।
ਜੀ। ਸਰ, ਉਹਦੇ ਵਿੱਚ ਕੀ ਕੀ ਪ੍ਰੋਵਾਈਡ ਕਰਵਾ ਕੇ ਦਿੱਤਾ ਹੋਇਆ ਸੀ ਐਮ ਸਾਹਿਬ ਨੇ?
ਵੇਖੋ ਜੀ, ਉਹਦੇ ਵਿੱਚ ਫਸਟ ਏਡ ਹੈ ਸਾਰੀ, ਫਸਟ ਏਡ ਦਿੱਤੀ ਆ, ਮਤਲਬ ਜੇ ਕੋਈ ਗੱਲਬਾਤ ਹੋ ਜਾਂਦੀ ਆ ਤਾਂ ਉਸੇ ਟਾਈਮ ਉਹਦਾ ਜੇ ਕੋਈ ਸੱਟ ਪਿੱਟ ਲੱਗ ਜਾਂਦੀ ਉਹਨਾਂ ਨੂੰ ਉਸੇ ਟਾਈਮ ਪੱਟੀ ਕੀਤੀ ਜਾਂਦੀ ਹੈ।
ਜੀ।
ਜੇ ਕੁਛ ਜ਼ਿਆਦਾ ਉਸੇ ਵੇਲੇ ਉਸੇ ਗੱਡੀ ਦੇ ਵਿੱਚ ਪਾ ਕੇ ਲਾਗੇ ਨਜ਼ਦੀਕੀ ਹੋਸਪਿਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਜਾਂਦਾ, ਜੋ ਕਿ ਜਾਨ ਬਚ ਸਕਦੀ ਆ।
ਜੀ।
ਜੀ।
ਅੱਛਾ ਸਰ, ਹੁਣ ਆਪਾਂ ਗੱਲ ਕਰਨੀ ਚਾਹਾਂਗੇ ਕਿ ਸਾਡੇ ਏਰੀਏ ਦੇ ਵਿੱਚ ਆਪਣੇ ਇੱਥੇ ਫਾਈਬਰ ਗੇਟ ਜਿਹੜੀ ਡੇਰਾ ਬਾਬਾ ਨਾਨਕ ਲੱਗੀ ਸੀ, ਇੱਕ ਦਿਨ ਕਾਲ ਕੀਤੀ ਸੀਗੀ ਅਤੇ ਕਿਸੇ ਅਧਿਕਾਰੀ ਨੇ ਇੱਥੇ ਬਸੰਤਕੋਟ ਦੇ ਲਾਗੇ ਅੱਗ ਲੱਗੀ ਸੀਗੀ, ਕਾਫੀ ਨੁਕਸਾਨ ਹੋਇਆ, ਅਤੇ ਸਰ ਉਦੋਂ ਉਹਨਾਂ ਨੇ ਕਿਹਾ ਦਿੱਤਾ ਗਿਆ ਕਿ ਜਿਹੜੀ ਫਾਈਬਰ ਗੇਟ ਹੈ ਇਹ ਬਟਾਲੇ ਲੱਗੀ ਹੋਈ ਹੈ। ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਇਹ ਪਹਿਲਾਂ ਵੀ ਪੱਤਰਕਾਰ ਨੇ ਸਵਾਲ ਕੀਤਾ ਸੀ ਅਮਨ ਸ਼ੇਰ ਸੈਰੀ ਸੈਰੀ ਕਲਸੀ ਜੀ ਉਹਨਾਂ ਨੂੰ, ਉਹਨਾਂ ਨੇ ਅਮਲ ਦੇ ਵਿੱਚ ਲਿਆ ਕੇ ਅਤੇ ਹੁਣ ਕੋਈ ਵੀ ਮਤਲਬ ਸਾਡੇ ਇੱਥੇ ਕੱਲ੍ਹ ਦੀ ਗੱਲ ਕਰ ਲੈਂਦੇ ਹਾਂ, ਇੱਥੇ ਮੂਸਲਾਂ ਨੂੰ ਅੱਗ ਲੱਗ ਗਈ ਸੀ ਅਤੇ ਉਹਨਾਂ ਨੇ ਫੋਨ ਕੀਤਾ ਅਤੇ ਉੱਥੇ ਮੌਜੂਦਾ ਪਹੁੰਚੀ ਸੀ।
ਜੀ।
ਹਾਂਜੀ, ਬਿਲਕੁਲ।
ਜੀ। ਸਰ, ਇੱਕ ਲਾਸਟ ਵਿੱਚ ਆਪਾਂ ਗੱਲ ਕਰਨੀ ਚਾਹਾਂਗੇ ਕਿ ਜਿਹੜੇ ਸਾਡੇ ਮੁੱਖ ਮੰਤਰੀ ਮੈਂ ਮਾਨ ਸਾਹਿਬ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਵੀ ਬੀਬੀਆਂ ਦੀ ਪੈਨਸ਼ਨ ਜਿਹੜੀ ਆ ਉਹ ਪੱਚੀ ਸੌ ਰੁਪਈਆ ਕੀਤੀ ਜਾਏਗੀ ਔਰ ਹਰ ਔਰਤ ਦੇ ਅਕਾਊਂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆਏਗਾ। ਸਰ, ਇਲੈਕਸ਼ਨਸ ਨੇੜੇ ਆ ਗਈਆਂ ਨੇ, ਦੋ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਕਾਫੀ ਤਕਰੀਬਨ ਵਾਅਦੇ ਪੂਰੇ ਹੋ ਚੁੱਕੇ ਨੇ, ਇਹ ਦੋ ਵਾਅਦੇ ਕਿਉਂ ਅਟਕੇ ਹੋਏ ਨੇ?
ਵੇਖੋ ਜੀ, ਪਹਿਲਾਂ ਤਾਂ ਤੁਸੀਂ ਦੱਸੋ ਵਾਅਦੇ ਪੰਜ ਸਾਲ ਦੇ ਹੁੰਦੇ ਨੇ।
ਜੀ।
ਬਿਲਕੁਲ ਜੀ।
ਜੀ।
ਅਤੇ ਸਰਕਾਰ ਅਜੇ ਦੋ ਢਾਈ ਸਾਲ ਹੋਏ ਨੇ ਅਤੇ ਕਿੰਨੇ ਵਾਅਦੇ ਸਰ ਪੂਰੇ ਕਰਤੇ ਨੇ।
ਜੀ। ਹੂੰ।
ਜੇ ਉਹਨਾਂ ਨੇ ਲੋਲੀਪੋਪ ਦੇਣਾ ਹੁੰਦਾ, ਵੇਖੋ ਜੀ, ਮਾਨ ਸਾਹਿਬ ਨੇ ਕਿਹਾ ਸੀਗਾ ਹਜ਼ਾਰ ਰੁਪਈਆ, ਪੱਚੀ ਸੌ ਰੁਪਈਆ ਪੈਨਸ਼ਨ ਵੀ ਕਹੀ ਜ਼ਰੂਰ ਜੀ। ਜੇ ਉਹਨਾਂ ਨੇ ਪਹਿਲਾਂ ਲਾ ਦਿੰਦੇ ਹੈ ਨਾ ਜੀ, ਅਤੇ ਫਿਰ ਮੰਨ ਲਓ ਬੰਦ ਵੀ ਕਰਾ ਸਕਦੇ, ਜਾਂ ਲੋਕਾਂ ਦੇ ਵਾਸਤੇ ਇਹ ਹੋਣਾ ਕਿ ਇਹਨਾਂ ਨੇ ਇੱਕ ਇਲੈਕਸ਼ਨ ਸਟੰਟ ਖੇਡਿਆ ਵਾ ਜੀ।
ਜੀ।
ਉਹਨਾਂ ਨੇ ਮਾਨ ਸਾਹਿਬ ਉਹਨਾਂ ਨੇ, ਉਹਨਾਂ ਦੀ ਮੈਂ ਇੰਟਰਵਿਊ ਵੇਖੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਲੈਕਸ਼ਨ ਤੋਂ ਬਾਅਦ ਪੱਚੀ ਸੌ ਰੁਪਈਆ ਔਰ ਹਰ ਇੱਕ ਮਾਂ ਭੈਣ ਦੇ ਅਕਾਊਂਟ 'ਚ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਰਸੋਈ ਖਰਚਾ ਨਾ ਗਿਆ ਉਹ ਵੀ ਆਏਗਾ ਜੀ।
ਠੀਕ ਹੈ ਜੀ।
ਜੀ।
ਸਰ, ਹੁਣ ਆਪਾਂ ਗੱਲ ਕਰਨੀ ਚਾਹਾਂਗੇ ਕਿ ਜਿਵੇਂ ਸਾਡੇ ਏਰੀਏ ਦੇ ਕੁਝ ਪਿੰਡ ਇੱਦਾਂ ਦੇ ਨੇ ਜਿੱਥੇ ਕਿ ਗਰੀਬ ਵਰਗ ਦੇ ਲੋਕ ਦਾ ਕਾਰਡ ਨਹੀਂ ਬਣਿਆ, ਜਿਹਨਾਂ ਦੀ ਤੀਹ ਤੀਹ ਪੈਂਤੀ ਪੈਂਤੀ ਕਿੱਲੇ ਪੈਲੀ ਆ, ਉਹ ਵੱਡੀਆਂ ਗੱਡੀਆਂ 'ਤੇ ਆਉਂਦੇ ਨੇ, ਆ ਕੇ ਵੱਡੇ ਵੱਡੇ ਮਗਰਮੱਛ ਨੇ, ਉਹ ਆ ਕੇ ਕਣਕ ਲੈ ਜਾਂਦੇ ਨੇ, ਕਣਕ ਖਾਂਦੇ ਵੀ ਨਹੀਂ, ਸੇਲ ਕਰ ਦਿੰਦੇ ਨੇ ਕਣਕ ਨੂੰ। ਸਰ, ਆਪਾਂ ਕੋਈ ਵੈਰੀਫਿਕੇਸ਼ਨ ਕਰਵਾਈਏ, ਕੋਈ ਸੀ ਐਮ ਸਾਹਿਬ ਦੇ ਗਾੜੀ ਅਪੀਲ ਰੱਖੀਏ ਕਿ ਸਰ ਕੋਈ ਸਾਡੇ ਏਰੀਏ ਦੇ ਵਿੱਚ ਜਿਹੜੀ ਜਿਹਦਾ ਜੋ ਹੱਕ ਬਣਦਾ ਉਹਨੂੰ ਹੀ ਮਿਲੇ, ਜਿਹੜਾ ਵੱਡਾ ਜਿਹਦੀ ਪੈਂਤੀ ਕਿੱਲੇ ਪੈਲੀ ਜਾਂ ਸਰਕਾਰੀ ਜੋਬ ਕਰਦਾ ਆ, ਉਹਦਾ ਜਿਹੜਾ ਕਾਰਡ ਆ ਉਹ ਰੱਦ ਕੀਤਾ ਜਾਵੇ।
ਬਿਲਕੁਲ ਤੁਹਾਡੀ ਗੱਲ ਸਹੀ ਆ ਓਂਕਾਰ ਜੀ, ਕਿ ਸਾਡੇ ਵੀ ਮੈਂ ਕਈ ਵੇਖੇ ਨੇ ਇੱਥੇ ਵੀ ਦਸ ਦਸ ਵੀਹ ਵੀਹ ਕਿੱਲੇ ਜ਼ਮੀਨ ਹੈ, ਉਹਨਾਂ ਨੂੰ ਕਣਕ ਮਿਲ ਰਹੀ ਹੈ ਅਤੇ ਗਰੀਬ ਪਰਿਵਾਰ ਨੇ, ਸਾਡੇ ਪਿੰਡ ਦੀ ਹੋਈ ਗੱਲ ਕਰ ਲੈਂਦੇ ਆਪਾਂ ਵੀ ਗਰੀਬ ਪਰਿਵਾਰ ਨੇ, ਉਹਨਾਂ ਦਾ ਕਾਰਡ ਨਹੀਂ ਬਣਿਆ।
ਜੀ। ਜੀ।
ਠੀਕ ਹੈ ਜੀ, ਅਤੇ ਜਿਹੜੇ ਵੱਧ ਪੈਲੀਆਂ ਵਾਲੇ ਨੇ ਉਹਨਾਂ ਨੂੰ ਕਣਕ ਮਿਲ ਰਹੀ ਆ।
ਜੀ।
ਅਤੇ ਇਸ ਚੀਜ਼ 'ਤੇ ਬਹੁਤ ਹੀ ਬਰੀਕੀ ਨਾਲ ਸੋਚਿਆ ਜਾਏਗਾ। ਇਲੈਕਸ਼ਨ ਤੋਂ ਬਾਅਦ ਜੋ ਵੀ ਕੁਛ ਹੋਏਗਾ, ਮਤਲਬ ਇਹ ਵੀ ਕਾਰਵਾਈ ਅਮਲ 'ਚ ਕੀਤੀ ਜਾਏਗੀ ਜੀ। ਸੈਰੀ ਹੁਣਾਂ ਨਾਲ ਗੱਲ ਕੀਤੀ ਜਾਏਗੀ ਅਤੇ ਇਹਦਾ ਵੀ ਕਰਾਵਾਂਗੇ ਜੀ, ਜ਼ਰੂਰ ਕਰਾਵਾਂਗੇ।
ਠੀਕ ਹੈ, ਧੰਨਵਾਦ ਜੀ।